ਰੱਬ ਦੇ ਨਾਂ ਤੇ ਡੇਰੇ ਖੁੱਲੇ ਹੋਏ ਹੈ, ਅੰਮ੍ਰਿਤ ਵੇਲਾ ਹੈ, ਉਧਰ ਆਪਾਂ ਨਹੀਂ ਜਾਣਾ। ਇਹ ਸਾਨੂੰ ਐਂ ਹੀ ਭਰਮਾ ਲੈਂਦੇ ਹੈ ਜੀ, ਤੁਹਾਡਾ ਨਿੱਜ ਘਰ ਕਿਹੜਾ ਹੈ, ਤੁਹਾਡਾ ਨਿੱਜ ਸਰੂਪ ਕੀ ਹੈ, ਪੰਜ ਸ਼ਬਦ ਕੀ ਹਨ, ਅਨਹਦ ਧੁਨ ਕਿਵੇਂ ਚੱਲਦੀ ਹੈ। ਆਪਣੇ ਗੁਰੂ ਕੋਲ ਨਾ ਬੈਠਣ ਕਰਕੇ, ਨਾਮ ਦਾ ਅਭਿਆਸ ਨਾ ਕਰਨ ਕਰਕੇ ਸਾਨੂੰ ਇਹਨਾਂ ਗੱਲਾਂ ਦੀ ਸੋਝੀ ਨਹੀਂ ਹੁੰਦੀ ਹੈ। ਫਿਰ ਅਸੀਂ ਇਹਨਾਂ ਦੇ ਮਗਰ ਲੱਗ ਕੇ ਮਗਰ ਤੁਰ ਪੈਂਦੇ ਹਾਂ। ਨਿੱਜ ਘਰ ਦਾ ਭਾਵ ਹੈ ਤੁਹਾਡਾ ਆਪਣਾ ਘਰ। ਉਹ ਕੀ ਹੈ? ਗੁਰੂ ਦੇ ਚਰਨ, ਪਾਤਸ਼ਾਹ ਦੇ ਚਰਨ। ਪੜ੍ਹਦੇ ਹਨ, ਗੁਰ ਕੇ ਚਰਨ ਜੀ ਕਾ ਨਿਸਤਾਰਾ। ਗੁਰੂ ਦੇ ਚਰਨ ਹੀ ਜੀਵ ਦਾ ਨਿਸਤਾਰਾ ਹਨ। ਗੁਰੂ ਦੇ ਚਰਨਾਂ ਦੇ ਵਿੱਚ ਹੀ ਜਾ ਕੇ ਜੀਵ ਨੂੰ ਆਨੰਦ ਮਹਿਸੂਸ ਹੋ ਸਕਦਾ ਹੈ। ਬੜੀ ਪਿਆਰੀ ਇੱਕ ਵਾਰਤਾ ਆਉਂਦੀ ਹੈ। ਗੁਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਇੱਕ ਸਿੱਖ ਆਇਆ। ਗਰੀਬ ਨਵਾਜ ਪਾਤਸ਼ਾਹ ਦੇ ਅੱਗੇ ਹਾਜ਼ਰ ਹੋਇਆ। ਮਨ ਦੇ ਵਿੱਚ ਬਹੁਤ ਵੱਡੀ ਭਾਵਨਾ ਹੈ ਕਿ ਅੱਜ ਮੈਂ ਮਹਾਰਾਜ ਕੋਲੋਂ ਕੁਝ ਮੰਗਣਾ ਹੈ, ਪਰ ਸਾਧ ਸੰਗਤ ਜੀ, ਉਹਦਾ ਪ੍ਰਤਾਪ ਐਸਾ ਹੈ, ਤੇਜ ਤਪ ਐਸਾ ਹੈ, ਮਨ ਦੇ ਵਿੱਚ ਭਾਵਨਾ ਲੈ ਕੇ ਆਉਂਦਾ ਹੈ, ਪਰ ਪਿੱਛੇ ਬੈਠ ਕੇ ਵਾਪਸ ਚਲੇ ਜਾਂਦਾ ਹੈ। ਇੱਕ ਦਿਨ, ਦੋ ਦਿਨ, ਉਹ ਤਾਂ ਫਿਰ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਅੰਦਰ ਦੀਆਂ ਜਾਣਨ ਹਾਰ ਮਾਲਕ ਨੇ ਫਿਰ ਇੱਕ ਦਿਨ ਕੋਲ ਬੁਲਾਇਆ ਕਿ ਭਾਈ ਸਿੱਖਾ, ਤੂੰ ਰੋਜ਼ ਆਉਣਾ ਪਰ ਮਨ ਦੀ ਗੱਲ ਮਨ ਵਿੱਚ ਲੈ ਕੇ ਚਲਾ ਜਾਂਦਾ। ਹੱਥ ਜੋੜੇ, ਨੇਤਰ ਜਿਹੜੇ ਆ ਉਹ ਪਾਤਸ਼ਾਹ ਦੇ ਚਰਨਾਂ ਦੇ ਉੱਤੇ ਹਨ। ਕਹਿੰਦੇ ਫਿਰ ਤੂੰ ਮਨ ਦੇ ਵਿੱਚ ਇੱਕ ਭਾਉ ਲੈ ਕੇ ਆਉਣਾ ਹੈ ਕਿ ਅੱਜ ਮਹਾਰਾਜ ਨੂੰ ਆਹ ਗੱਲ ਕਹਿਣੀ ਹੈ, ਤੇ ਵੈਸੇ ਹੀ ਚਲੇ ਜਾਣਾ ਵਾਪਸ। ਨੇਤਰ ਭਰ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਮੈਨੂੰ ਰਹਿਣ ਵਾਸਤੇ ਨਾ ਥਾਂ ਚਾਹੀਦੀ ਹੈ। ਤੇ ਗਰੀਬ ਨਵਾਜ ਕਹਿੰਦੇ, ਭਾਈ ਇਹ anandpur sahib ਸੁਖੀ ਵਸਦਾ ਹੈ, ਜਿੱਥੇ ਤੇਰਾ ਮਨ ਕਰਦਾ ਹੈ, ਜਿੱਥੇ ਜੀ ਕਰਦਾ ਹੈ, ਉੱਥੇ ਤੂੰ ਘਰ ਬਣਾ ਕੇ ਤੂੰ ਰਹਿ ਸਕਦਾ, ਕੋਈ ਗੱਲ ਨਹੀਂ ਹੈ। ਕਹਿਣ ਲੱਗਾ, ਸੱਚੇ ਪਾਤਸ਼ਾਹ ਜੀਓ, ਗਰੀਬ ਨਵਾਜ਼, ਮੈਨੂੰ ਆ ਇੱਟਾਂ ਦੇ ਘਰ ਦੀ ਲੋੜ ਨਹੀਂ ਹੈ। ਗਰੀਬ ਨਵਾਜ਼, ਮੈਨੂੰ ਤਾਂ ਆਪ ਜੀ ਦੇ ਚਰਨਾਂ ਵਿੱਚ ਰਹਿਣ ਵਾਸਤੇ ਥਾਂ ਚਾਹੀਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਿੱਖਾ, ਮੰਗ ਬਹੁਤ ਵੱਡੀ ਹੈ। ਆਪਾਂ ਕਹਿ ਸਕਦੇ ਹਾਂ ਵੀ ਸੱਚੇ ਪਾਤਸ਼ਾਹ ਸਾਨੂੰ ਤੁਹਾਡੇ ਚਰਨਾਂ ਦੇ ਵਿੱਚ ਥਾਂ ਚਾਹੀਦੀ ਹੈ, ਕਿਉਂ ਅਸੀਂ ਇੱਥੇ ਕੁਝ ਹੋਰ ਤੇ ਦਰਵਾਜ਼ੇ ਤੋਂ ਬਾਹਰ ਕੁਝ ਹੋਰ।
ਨਿਜ ਘਰ। ਮਹਾਰਾਜ ਕਿਰਪਾ ਕਰੋ, ਮੇਰੀ ਜਿਹੜੀ ਸੁਰਤ ਹੈ ਉਹ ਅੱਠੇ ਪਹਿਰ ਆਪ ਜੀ ਦੇ ਚਰਨਾਂ ਦੇ ਵਿੱਚ ਰਵੇ। ਮੈਨੂੰ ਤੁਹਾਡੇ ਚਰਨਾਂ ਦੇ ਵਿੱਚ ਰਹਿਣ ਵਾਸਤੇ ਥਾਂ ਚਾਹੀਦੀ ਹੈ। ਗਰੀਬ ਨਵਾਜ ਕਹਿੰਦੇ ਫਿਰ ਵੇਖ ਲੈ ਪਿਆਰਿਆ, ਚਰਨਾਂ ਦੇ ਵਿੱਚ ਥਾਂ ਚਾਹੀਦੀ ਹੈ। ਪਹਿਲਾਂ ਤਾਂ ਚਾਰ ਰਹਿਤਾਂ ਜਿਹੜੀਆਂ ਹਨ ਉਹਨਾਂ ਵਿੱਚ ਪਰਪੱਕ ਹੋਣਾ ਪੈਣਾ। ਆਖੋ ਸਤਨਾਮ ਸ੍ਰੀ। ਉਹਦੇ ਵਿੱਚ ਪਰਪੱਕ ਹੋਣਾ। ਫਿਰ ਸ਼ੁਭ ਗੁਣ ਜਿਹੜੇ ਹਨ ਜੀਵਨ ਦੇ ਵਿੱਚ, ਨਾਮ ਦਾ ਅਭਿਆਸ ਤੇ ਜਿਹੜੇ ਗੁਣ ਨੇ ਉਹ ਧਾਰਨ ਕਰਨੇ ਪੈਣੇ ਆ। ਕਹਿੰਦਾ ਮਹਾਰਾਜ ਜੀ ਆਪ ਜੀ ਕਿਰਪਾ ਕਰੋ, ਚਰਨਾਂ ਦੇ ਵਿੱਚ ਰਹਿਣ ਲਈ ਥਾਂ ਬਖਸ਼ ਦਿਓ। ਤੁਹਾਡੇ ਚਰਨਾਂ ਵਿੱਚ ਜਦ ਸੁਰਤ ਪਹੁੰਚ ਗਈ, ਉੱਥੇ ਤਾਂ ਸੱਚੇ ਪਾਤਸ਼ਾਹ ਹੰਗਤਾ ਮਮਤਾ ਇਹ ਚੀਜ਼ਾਂ ਬਹੁਤ ਦੂਰ ਰਹਿ ਜਾਣੀਆਂ। ਪਾਤਸ਼ਾਹ ਖੁਸ਼ ਹੋਏ, ਕਹਿੰਦੇ ਜਾ ਫਿਰ ਸਿੱਖਾ, ਜਦ ਕੋਈ ਪੁੱਛੇ ਨਾ ਕਿੱਥੇ ਰਹਿਣਾ ਤੇ ਕਹਿ ਦਿਆ ਕਰੀ ਮੈਂ ਆਪਣੇ ਗੁਰੂ ਦੇ ਚਰਨਾਂ 'ਚ ਰਹਿਣਾ। ਆਖੋ ਸਤਨਾਮ ਸ੍ਰੀ। ਬੜੀ ਖੁਸ਼ੀ ਖੁਸ਼ੀ ਵਾਪਸ ਤੁਰ ਪਿਆ ਕਿ ਮੈਨੂੰ ਮਹਾਰਾਜ ਦੇ ਚਰਨਾਂ ਵਿੱਚ ਰਹਿਣ ਲਈ ਥਾਂ ਮਿਲ ਗਈ, ਮੈਨੂੰ ਗਰੀਬ ਨਵਾਜ ਦੇ ਚਰਨਾਂ ਵਿੱਚ ਰਹਿਣ ਲਈ ਥਾਂ ਮਿਲ ਗਈ। ਵਾਪਸ ਤੁਰਿਆ, ਗੁਰੂ ਪਾਤਸ਼ਾਹ ਨੇ ਵਾਪਸ ਬੁਲਾਇਆ, ਜਾਓ ਭਾਈ ਦਇਆ ਸਿੰਘ ਜੀ ਨੂੰ ਬੁਲਾ ਕੇ ਲੈ ਕੇ ਆਓ। ਜਦ ਬੁਲਾਇਆ ਤਾਂ ਹੁਣ ਸਾਧ ਸੰਗਤ ਜੀ ਹੱਥ ਕੰਬਦੇ ਐ, ਸਰੀਰ ਦੇ ਅੰਦਰ ਕਾਂਬਾ ਛੱਡਦਾ ਹੈ ਕਿ ਮੇਰੇ ਤੋਂ ਕੋਈ ਗਲਤੀ ਹੋ ਗਈ ਲੱਗਦਾ ਹੈ। ਗਰੀਬ ਨਵਾਜ ਨੇ, ਸਤਿਗੁਰੂ ਨੇ ਮੈਨੂੰ ਵਾਪਸ ਬੁਲਾਇਆ ਹੈ ਕਿ ਮੇਰੇ ਤੋਂ ਕੋਈ ਭੁੱਲ ਤਾਂ ਨਹੀਂ ਹੋ ਗਈ। ਅੱਗੇ ਆਇਆ, ਪਾਤਸ਼ਾਹ ਦੇ ਅੱਗੇ ਨਮਸਕਾਰ ਕੀਤੀ, ਜੀ ਹਜ਼ੂਰ। ਕਹਿਣ ਲੱਗੇ ਭਾਈ ਸਿੱਖਾ, ਤੈਨੂੰ ਰਹਿਣ ਲਈ ਥਾਂ ਮਿਲ ਗਈ? ਕਹਿੰਦੇ ਹਾਂ ਮਹਾਰਾਜ, ਆਪ ਜੀ ਨੇ ਕਿਰਪਾ ਕਰ ਦਿੱਤੀ। ਕਹਿੰਦੇ ਫਿਰ ਮੈਨੂੰ ਵੀ ਰਹਿਣ ਵਾਸਤੇ ਥਾਂ ਚਾਹੀਦੀ ਹੈ। ਕਹਿੰਦਾ ਮਹਾਰਾਜ ਜੀ ਆਪ ਜੀ ਬਖਸ਼ੰਦ ਹਰੀ ਪ੍ਰੀਤਮ, ਕੁੱਲ ਦੁਨੀਆ ਦੇ ਮਾਲਕ, ਰਹਿਬਰ, ਖੰਡਾਂ ਬ੍ਰਹਮੰਡਾਂ ਦੇ ਸੁਆਮੀ। ਪੜ੍ਹਦੇ ਆ ਨਾ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆ ਕਾ ਦਾਤਾ ਰੇ। ਮਹਾਰਾਜ ਜੀ ਤੁਸੀਂ ਖੰਡਾਂ ਬ੍ਰਹਮੰਡਾਂ ਦੇ ਮਾਲਕ ਤੇ ਮੈਂ ਗਰੀਬ, ਮੈਂ ਆਪ ਜੀ ਨੂੰ ਕਿੱਥੇ ਥਾਂ ਦਵਾਂ? ਕਹਿੰਦੇ ਜਿਵੇਂ ਤੈਨੂੰ ਰਹਿਣ ਲਈ ਚਰਨਾਂ ਵਿੱਚ ਥਾਂ ਚਾਹੀਦੀ ਹੈ, ਤੇ ਕਹਿੰਦੇ ਸਿੱਖਾ ਫਿਰ ਮੈਨੂੰ ਵੀ ਰਹਿਣ ਲਈ ਥਾਂ ਚਾਹੀਦੀ ਹੈ। ਹੱਥ ਜੁੜੇ ਹੋਏ ਨੇ, ਮਹਾਰਾਜ ਜੀ ਹੁਕਮ ਕਰੋ। ਕਹਿਣ ਲੱਗੇ ਮੈਨੂੰ ਰਹਿਣ ਲਈ ਥਾਂ ਚਾਹੀਦੀ ਹੈ ਤੇਰੇ ਹਿਰਦੇ ਦੇ ਵਿੱਚ।
ਗਰੀਬ ਨਵਾਜ ਦੇ ਚਰਨਾਂ ਤੇ ਢਹਿ ਪਿਆ, ਸੱਚੇ ਪਾਤਸ਼ਾਹ ਕਿਰਪਾ ਕਰੋ, ਹਿਰਦੇ ਵਿੱਚ ਨਿਵਾਸ ਕਰੋ। ਮਹਾਰਾਜ ਕਹਿਣ ਲੱਗੇ, ਜੇ ਸਿੱਖ ਨੂੰ ਗੁਰੂ ਦੇ ਚਰਨਾਂ ਵਿੱਚ ਥਾਂ ਚਾਹੀਦੀ ਹੈ, ਫਿਰ ਗੁਰੂ ਨੂੰ ਵੀ ਸਿੱਖ ਦੇ ਹਿਰਦੇ ਵਿੱਚ ਥਾਂ ਚਾਹੀਦੀ ਹੈ। ਹੁਣ ਹਿਰਦੇ ਵਿੱਚ ਥਾਂ ਕਦੋਂ ਹੋਊਗੀ? ਜਦੋਂ ਸਿੱਖ ਬਾਣੀ ਪੜ੍ਹੇਗਾ। ਹਿਰਦੇ ਵਿੱਚ ਥਾਂ ਕਿਵੇਂ ਹੋਏਗੀ? ਜਦ ਇਸ ਹਿਰਦੇ ਵਿੱਚ ਰੋਜ਼ ਝਾੜੂ ਫਿਰੇਗਾ, ਇਹਦੀ ਸਫਾਈ ਹੋਊਗੀ, ਫਿਰ ਇਹਦੇ ਵਿੱਚ ਗੁਰੂ ਸਾਹਿਬ ਬੈਠਣਗੇ। ਤੇ ਹਿਰਦੇ ਵਿੱਚ ਝਾੜੂ ਕਿਵੇਂ ਫੇਰਾਂਗੇ? ਸੇਵਾ ਕਰਕੇ। ਹਿਰਦੇ ਦੀ ਸਫਾਈ ਕਿਵੇਂ ਹੋਏਗੀ? ਰੋਜ਼ ਪੜ੍ਹਦੇ ਆ ਨਾ ਜੀ, ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰ ਸੋਖੇ, ਮੂਤ ਪਲੀਤੀ ਕੱਪੜ ਹੋਏ ਦੇਹ ਸਾਬੂਣ ਲਈਐ ਉਹ ਧੋਏ। ਆਪਾਂ ਸਾਰਿਆਂ ਨੂੰ ਇਹਦੇ ਅਰਥ ਭਾਵ ਪਤਾ ਨੇ। ਮਹਾਰਾਜ ਕਹਿੰਦੇ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਜਿਹੜੀ ਤੇਰੀ ਮੱਤ ਜਦ ਪਾਪਾਂ ਨਾਲ ਭਰ ਗਈ, ਮਲੀਨ ਹੋ ਗਈ, ਇਹਨੂੰ ਸਾਫ਼ ਕਰਨ ਦਾ ਇੱਕੋ ਇੱਕ ਤਰੀਕਾ ਹੈ, ਰੰਗ ਦਾ ਅਰਥ ਹੈ ਪ੍ਰੇਮ। ਪ੍ਰੇਮ ਦੇ ਵਿੱਚ ਬਹਿ ਕੇ ਜਦੋਂ ਵਾਹਿਗੁਰੂ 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 ਸਿਮਰਨ ਕਰੀਏ ਤਾਂ ਕਹਿੰਦੇ ਫਿਰ ਇਹ ਜਿਹੜਾ ਹਿਰਦਾ ਹੈ ਇਹ ਸ਼ੁੱਧ ਹੋ ਸਕਦਾ ਹੈ। ਤਾਂ ਮਹਾਰਾਜ ਕਹਿੰਦੇ ਮੈਨੂੰ ਤੇਰੇ ਹਿਰਦੇ ਵਿੱਚ ਥਾਂ ਚਾਹੀਦੀ ਹੈ। ਮਹਾਰਾਜ ਨੇ ਉਪਦੇਸ਼ ਬਖਸ਼ਿਆ, ਸੇਵਾ ਕਰਨੀ, ਸਿਮਰਨ ਕਰਨਾ ਤੇ ਗੁਰਬਾਣੀ ਪੜ੍ਹਨੀ। ਕਿਉਂ ਬਾਣੀ ਪੜ੍ਹਨੀ ਇਉਂ ਹੈ ਜਿਵੇਂ ਗੋਡੀ ਕਰੀਦੀ ਹੈ। ਤੇ ਦੁਨਿਆਵੀ ਬੂਟੇ ਆਪਾਂ ਲਾਈਏ, ਇਹਨਾਂ ਦੀ ਗੋਡੀ ਹਫ਼ਤੇ ਦਸ ਦਿਨ ਪੰਦਰਾਂ ਦਿਨ ਬਾਅਦ ਜ਼ਰੂਰੀ ਹੁੰਦੀ ਹੈ। ਕਿਉਂ ਇਹਦੇ ਵਿੱਚ ਇੱਕ ਵਾਰ ਤੁਸੀਂ ਕੱਖ ਆਦਿ ਕੱਢ ਦਿਓ ਤਾਂ ਪੰਦਰਾਂ ਵੀਹ ਦਿਨ ਸਮਾਂ ਜਿਹੜਾ ਉਹ ਲੰਘ ਜਾਂਦਾ ਹੈ। ਪਰ ਸਾਡੇ ਅੰਤঃਕਰਨ ਦੇ ਵਿੱਚ ਫੁਰਨਿਆਂ ਰੂਪੀ ਇਹ ਜਿਹੜੇ ਕੱਖ ਕੰਡੇ ਐ, ਇਹ ਬੜੀ ਛੇਤੀ ਪੈਦਾ ਹੁੰਦੇ ਐ। ਇਧਰੋਂ ਆਪਾਂ ਕੱਢ ਰਹੇ ਹਾਂ, ਨਾਲੇ ਨਾਲ ਨਵੇਂ ਨਵੇਂ ਉੱਗ ਖੜਦੇ ਐ ਫੁਰਨੇ। ਕਹਿੰਦੇ ਇਸ ਲਈ ਕਿੰਨੀ ਕੁ ਬਾਣੀ ਪੜ੍ਹਨੀ ਹੈ? ਕਹਿੰਦੇ ਜਿੰਨੇ ਮਨ ਵਿੱਚ ਫੁਰਨੇ ਨੇ ਸ਼ਾਂਤ ਹੋਣਗੇ ਬਾਣੀ ਪੜ੍ਹ ਕੇ, ਸ਼ਾਂਤ ਹੋਣਗੇ ਨਾਮ ਜਪ ਕੇ, ਇਹ ਸ਼ਾਂਤ ਹੋਣਗੇ ਸੇਵਾ ਕਰਕੇ। ਤਾਂ ਨਿਜ ਘਰ ਦੇ ਵਿੱਚ ਵਾਸਾ ਕਿਵੇਂ ਹੋ ਸਕਦਾ? ਕਹਿੰਦੇ ਨਾਨਕ ਨਾਮ ਧਿਆਇਨ। ਪਾਤਸ਼ਾਹ ਕਹਿੰਦੇ ਜਦ ਗੁਰੂ ਦਾ ਬਖਸ਼ਿਸ਼ ਕੀਤਾ ਹੋਇਆ ਨਾਮ ਜੀਵ ਰਸਨਾ ਦੇ ਦੁਆਰਾ ਜਪਦਾ ਹੈ, ਇਹਦੇ ਨਾਲ ਕੀ ਹੁੰਦਾ ਹੈ? ਤਿਨ ਨਿਜ ਘਰ ਵਾਸ ਹੈ। ਕਹਿੰਦੇ ਫਿਰ ਨਿਜ ਘਰ ਦੇ ਵਿੱਚ ਵਾਸਾ ਜਿਹੜਾ ਹੈ ਉਹ ਪ੍ਰਾਪਤ ਹੁੰਦਾ ਹੈ, ਸਿੱਖ ਆਪਣੇ ਟਿਕਾਣੇ ਤੇ ਪਹੁੰਚਦਾ ਹੈ ਤੇ ਜੁਗ ਜੁਗ ਸੋਭਾ ਹੋਏ, ਜਿਹੜਾ ਨਾਮ ਨਾਲ ਜੁੜ ਗਿਆ। ਕਹਿੰਦੇ ਇਸ ਜੁਗ ਮੈਂ ਸੋਭਾ ਨਾਮ ਕੀ ਬਿਨ ਨਾਵੈ ਸੋਭ ਨਾ ਹੋਏ। ਇਹ ਜਿਹੜਾ ਕਲਯੁਗ ਦਾ ਯੁੱਗ ਚੱਲ ਰਿਹਾ ਹੈ, ਕੇਵਲ ਨਾਮ ਦੇ ਨਾਲ ਸੋਭਾ ਹੈ।
ਕਲ ਕੇਵਲ ਨਾਮ ਆਧਾਰ। ਕਹਿੰਦੇ ਕਲਯੁਗ ਕੇਵਲ ਨਾਮ ਦੇ ਆਸਰੇ ਹੈ। ਜੇ ਸਤਯੁਗ ਆਦਿ ਪੁਰਾਣੇ ਯੁੱਗਾਂ ਦੀ ਵੀ ਗੱਲ ਕਰੀਏ ਆਪਾਂ, ਤਾਂ ਭਗਤ ਧਰੂ ਜੀ, ਪ੍ਰਹਿਲਾਦ ਜੀ, ਅੱਜ ਤੱਕ ਇਹਨਾਂ ਦਾ ਨਾਮ, ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਕੇਵਲ ਨਾਮ ਜਪਿਆ। ਇਹਨਾਂ ਦਾ ਰਾਜ ਕਿੱਥੇ ਸੀ, ਕਿੰਨੇ ਕੁ ਏਰੀਏ ਵਿੱਚ ਫੈਲਿਆ ਹੋਇਆ ਸੀ, ਇਹਦਾ ਤਾਂ ਬਹੁਤ ਘੱਟ ਕਿਸੇ ਨੂੰ ਪਤਾ ਹੋਏਗਾ। ਜਿਹੜੇ ਸ਼ਾਸਤਰਾਂ ਦਾ ਅਧਿਐਨ ਕਰਦੇ ਆ ਉਹਨਾਂ ਨੂੰ ਪਤਾ ਹੋਏਗਾ, ਪਰ ਆਮ ਬੰਦੇ ਨੂੰ ਇੰਨਾ ਹੀ ਪਤਾ ਹੈ ਕਿ ਇਹਨਾਂ ਨੇ ਕੀ ਕੀਤਾ, ਨਾਮ ਜਪਿਆ। ਤੇ ਪਾਤਸ਼ਾਹ ਨੇ ਬਾਣੀ ਵਿੱਚ ਕਹਿ ਦਿੱਤਾ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਹਿੰਦੇ ਭਾਈ ਨਾਮ ਜਪੋ, ਇਉਂ ਜਪੋ ਜਿਵੇਂ ਭਗਤ ਧਰੂ ਜੀ ਨੇ, ਜਿਵੇਂ ਭਗਤ ਪ੍ਰਹਿਲਾਦ ਜੀ ਨੇ ਜਪਿਆ, ਇਸ ਤਰ੍ਹਾਂ ਤੁਸੀਂ ਪਰਮੇਸ਼ਵਰ ਦਾ ਨਾਮ ਜਪੋ। ਉਹੀ ਮਹਾਰਾਜ ਕਹਿ ਰਹੇ ਹੈ, ਜੁਗ ਜੁਗ ਸੋਭਾ ਹੋਏ। ਕਹਿੰਦੇ ਨਾਮ ਨਾਲ ਜੁੜ ਜਾਓ। ਕਹਿੰਦੇ ਇਹ ਜੁਬਾ ਸੋਭਾ ਜਿਹੜੀ ਹੈ ਜੁਗ ਜੁਗ ਹੁੰਦੀ ਹੈ। ਇਸ ਜੁਗ ਮੈਂ ਸੋਭਾ ਨਾਮ ਕੀ ਬਿਨ ਨਾਵੈ ਸੋਭ ਨਾ ਹੋਏ। ਸੱਚੈ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ। ਕਹਿੰਦੇ ਕੱਲ ਤੱਕ ਦਾ ਕੋਈ ਸ਼ਰਾਬੀ ਕੁਆਬੀ ਨਸ਼ਿਆਂ ਵਿੱਚ ਗਲਤਾਨ ਰਹਿਣ ਵਾਲਾ, ਉਹਦੀ ਸੁਰਤ ਜਦ ਪਰਮੇਸ਼ਵਰ ਦੇ ਨਾਮ ਨਾਲ ਜੁੜ ਗਈ ਤਾਂ ਕਹਿੰਦੇ ਫਿਰ ਉਹਦੀ ਵੀ ਸੋਭਾ ਹੋਣ ਲੱਗ ਪੈਂਦੀ ਹੈ, ਉਹਦੀ ਵੀ ਮਹਿਮਾ ਹੋਣ ਲੱਗ ਪੈਂਦੀ ਹੈ। ਗਰੀਬ ਨਵਾਜ ਬਚਨ ਕਰ ਰਹੇ ਨੇ। ਅੱਗੇ ਪੌੜੀ, ਤੂੰ ਕਰਨ ਕਾਰਨ ਸਮਰੱਥ।